ਉਹਦੇ ਨਾਲ ਹਲਕਾ ਡੈਟੋਲ ਲਾਈਟ ਕਰਕੇ ਉਹਦੇ ਨਾਲ ਵਾਸ਼ ਕਰਨਾ, ਉਹਨੂੰ let it bleed. ਉਸ ਪੋਰਸ਼ਨ ਨੂੰ ਇਮੋਬਿਲਾਈਜ਼ ਕਰਨਾ ਕਿ ਤੁਸੀਂ ਭੱਜਣਾ ਨਹੀਂ ਹੈ ਬਸ। ਜਿਵੇਂ ਸੱਪ ਲੜ ਗਿਆ, ਬੰਦਾ ਭੱਜਦਾ, ਉਹਦੇ ਨਾਲ ਪੰਪਿੰਗ ਐਕਸ਼ਨ ਨਾਲ ਜ਼ਹਿਰ ਫੈਲਦੀ ਆ। ਤੇ ਇਮੀਡੀਏਟਲੀ ਉਹਨੂੰ ਨੀਅਰੈਸਟ ਹਸਪੀਟਲ 'ਚ ਲੈ ਜਾਓ। ਸਾਡੇ ਕੋਲੇ ਪੂਰਾ ਐਂਟੀ ਸਨੇਕ ਵੈਨਮ ਸੀਰਮ, ਅਸੀਂ ਕੋਈ ਵੀ ਮੌਤ ਨਹੀਂ ਹੋਣ ਦਿਆਂਗੇ। ਔਰ ਉਸ ਤੋਂ ਬਾਅਦ ਜਿਹੜਾ ਲਾਈਫ ਸਪੋਰਟ ਵਾਲਾ ਮੈਡੀਕਲ ਕਾਲਜ, ਸਾਡੇ ਪੂਰੇ ਬੈੱਡ, ਸਾਰਾ ਕੁਝ ਤਿਆਰੀ ਹੈ ਸਾਡੀ। ਤੇ ਇਹਨਾਂ ਬਾਕੀ ਜਿਹੜੀਆਂ ਤੁਹਾਡੀਆਂ ਵਾਟਰ ਬੋਰਨ ਡਿਜ਼ੀਜ਼ਸ ਹੈ, ਉਹਦੇ ਵਾਸਤੇ ਅਸੀਂ ਕਲੋਰੀਨ ਦੀਆਂ ਗੋਲੀਆਂ ਦੇ ਰਹੇ ਹਾਂ। ਪਾਣੀ ਐਪੇਰੈਂਟਲੀ ਸਾਫ਼ ਹੈ ਤਾਂ ਜਿਹੜਾ ਹੈਗਾ ਉਹ ਉਹਦੇ ਚ ਗੋਲੀ ਪਾ ਕੇ ਰੱਖ ਦਿਓ, 20 ਲੀਟਰ ਚ ਇੱਕ ਗੋਲੀ, 20 ਮਿੰਟ ਬਾਅਦ ਪਾਣੀ ਪੀ ਸਕਦੇ ਹੋ। ਔਰ ਇਹਦੇ ਨਾਲ ਨਾਲ ਜੇ ਤੁਹਾਨੂੰ ਲੱਗਦਾ ਕਿ ਪਾਣੀ ਟਰਬਿਡ ਹੈ, ਹੈ ਹੀ ਨਹੀਂ ਹੈ ਪੀਣ ਵਾਲਾ, ਤਾਂ ਸਾਨੂੰ ਦੱਸੋ, ਅਸੀਂ ਬੋਟਲ ਵਾਟਰ ਜਾਂ ਪਾਣੀ ਦੇ ਟੈਂਕਰ ਪਹੁੰਚਾਵਾਂਗੇ। ਹਰ ਥਾਂ ਤੇ ਅਸੀਂ ਪਹੁੰਚਾ ਰਹੇ ਹਾਂ। ਪਾਣੀ ਠੀਕ ਹੋਣਾ ਚਾਹੀਦਾ। ਸੁੱਕਾ ਰਾਸ਼ਨ ਦੇ ਰਹੇ ਹਾਂ, ਖਾਣਾ ਤਾਜ਼ਾ ਬਣਾ ਕੇ ਖਾਣਾ, ਬਾਸੀਆਂ ਚੀਜ਼ਾਂ ਨਹੀਂ ਖਾਣੀਆਂ। ਇਹਨਾਂ ਦਾ ਆਪਣੀ ਸਿਹਤ ਦਾ ਧਿਆਨ ਰੱਖੋ। ਮੱਖੀਆਂ ਮੱਛਰਾਂ ਤੋਂ ਜਿਹੜਾ ਹੈਗਾ ਉਹ ਕੱਪੜੇ ਪਾਓ ਪ੍ਰੋਪਰ, ਜਿਹੜੇ ਹੈਗੇ ਆ ਕਵਰ ਕਰ ਲਓ ਆਪਣੇ ਆਪ ਨੂੰ, ਕੋਈ ਮੋਸਕੀਟੋ ਕੋਇਲ ਯੂਜ਼ ਕਰ ਲਓ। ਜੇ ਬਿਜਲੀ, ਅੱਜ ਕੱਲ੍ਹ ਲੋਕਾਂ ਦੇ ਇਨਵਰਟਰ ਲੱਗੇ ਹੋਏ ਆ, ਜਾਂ ਤੁਸੀਂ ਜਿਹੜਾ ਹੈਗਾ ਉਹ ਆਲ ਆਊਟ ਵਗੈਰਾ ਅਸੀਂ ਉਹ ਵੀ ਪ੍ਰੋਵਾਈਡ ਕਰ ਰਹੇ ਹਾਂ ਸਾਰਾ। ਸਾਨੂੰ ਜੋ ਵੀ ਦੱਸੋਗੇ ਅਸੀਂ ਪ੍ਰੋਵਾਈਡ ਕਰਾਂਗੇ। ਅਸੀਂ ਲੋਕਾਂ ਦੀ ਸਿਹਤ ਦਾ ਪੂਰਾ ਧਿਆਨ ਰੱਖਾਂਗੇ।
ਹਾਂ, ਡਾਕਟਰ ਸਾਹਿਬ, ਇਹ ਪੈਰਾਮੈਡੀਕਲ ਦੇ ਜਿਹੜੇ ਬੱਚੇ ਜਾ ਰਹੇ ਨੇ, ਇਹਨਾਂ ਨੂੰ
ਇਹ ਨਹੀਂ, ਇਹਦੇ ਚ ਡਾਕਟਰ ਵੀ ਹੈ ਜੀ, ਇਹਦੇ ਚ ਪੈਰਾਮੈਡਿਕਸ ਦੇ ਵੀ ਹੈ, ਸਾਰੀਆਂ ਟੀਮਾਂ ਹੈਗੀਆਂ। ਇਹ 20 ਐਂਬੂਲੈਂਸ ਜਿਹੜੀਆਂ ਹੈਗੀਆਂ, ਜਿਹੜੀਆਂ ਕਿ ਕੰਟਰੀਬਿਊਟ ਕੀਤੀਆਂ ਐਨਜੀਓਜ਼ ਨੇ, ਜਿਹਦੇ ਵਿੱਚ ਇੰਡੀਅਨ ਮੈਡੀਕਲ ਐਸੋਸੀਏਸ਼ਨ ਹੈ, ਜਿਹਦੇ ਵਿੱਚ ਸਾਡੇ ਨਰਸਿੰਗ ਕਾਲਜਸ ਹੈ, ਹੋਰ ਰੈੱਡ ਕਰਾਸ, ਹੋਰ ਜਿਹੜੀਆਂ ਬਹੁਤ ਸਾਰੀਆਂ ਦੂਜੀਆਂ ਐਨਜੀਓਜ਼ ਹੈਗੀਆਂ, ਜਿਹੜੇ ਮਤਲਬ ਜਿਹੜੇ ਕੋਈ ਇੱਕ ਐਂਬੂਲੈਂਸ, ਕੋਈ ਦੋ ਨਰਸਿੰਗ ਕਾਲਜਸ ਵਾਲੇ, ਨਰਸਿੰਗ ਹੋਮਸ ਵਾਲੇ, ਕੈਮਿਸਟ ਐਸੋਸੀਏਸ਼ਨ ਦੇ ਬੰਦੇ ਵੀ ਨਾਲ ਜਾ ਰਹੇ, ਉਹ ਦਵਾਈਆਂ ਵੀ ਦੇ ਰਹੇ ਆ। ਇਹ ਯੰਗ ਡਾਕਟਰਸ ਹੈਗੇ ਆ, ਜਿਹੜੇ intern and house surgeons and ਜਿਹੜੇ ਰੈਜ਼ੀਡੈਂਟ ਡਾਕਟਰਸ ਹੈਗੇ ਆ। ਇਸ ਤੋਂ ਸਿਵਾਏ ਅਸੀਂ ਸਪੈਸ਼ਲਿਸਟ ਸਰਵਿਸਿਜ਼ ਵੀ ਜਿੱਥੇ ਸਾਨੂੰ ਲੋੜ ਹੈ, ਮੈਡੀਕਲ ਕਾਲਜ ਦੀਆਂ ਟੀਮਾਂ ਸਾਡੀਆਂ ਤਿਆਰ ਹੈਗੀਆਂ। ਜੇ ਅਜਨਾਲੇ ਵਿੱਚ ਜਾ ਕੇ ਉੱਥੇ ਸਿਜ਼ੇਰੀਅਨ ਜਾਂ ਹੋਰ ਉਹਨਾਂ ਨੂੰ ਆਪਰੇਸ਼ਨ ਵੀ ਕਰਨੇ ਪੈਣਗੇ, ਅਸੀਂ ਵੀ ਆਰ ਪ੍ਰੀਪੇਅਰਡ। ਵੈਸੇ ਅਸੀਂ ਉਹਦੇ ਵਾਸਤੇ ਐਂਬੂਲੈਂਸ ਸਰਵਿਸ ਦੇਵਾਂਗੇ ਕਿ ਉਹਨੂੰ ਇੱਥੇ ਲਿਆ ਕੇ ਆਪਰੇਸ਼ਨ ਕਰਕੇ ਬਾਅਦ ਵਿੱਚ ਪੋਸਟ ਆਪਰੇਟਿਵ ਕੇਅਰ ਵਾਸਤੇ ਉੱਥੇ ਭੇਜ ਦਾਂਗੇ।
ਸਰ।